ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਆਟੋ ਤੁਸੀਂ ਪਹਿਲੀ ਵਾਰ ਲਿਆ?
ਪਹਿਲੀ ਵਾਰ।
ਮੈਂ ਤੁਹਾਨੂੰ ਵਧਾਈਆਂ ਦਿੰਦਾ ਕਿ ਤੁਸੀਂ ਇਹ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਲਾ ਕੇ ਆਪਣਾ ਰੁਜ਼ਗਾਰ ਸ਼ੁਰੂ ਕੀਤਾ।
ਸੌ ਦਾ ਜੀ। ਹਾਂਜੀ ਹਾਂਜੀ।
ਪਰਮਾਤਮਾ ਕਰੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਤੇ ਪਹਿਲਾਂ ਕੀ ਕੰਮ ਕਰਦੇ ਤੁਸੀਂ?
ਪਹਿਲਾਂ ਮੈਂ ਲੇਬਰ ਦਾ ਕੰਮ ਕਰਦਾ ਸੀ।
ਇਹ ਤੁਹਾਨੂੰ ਕਿਵੇਂ ਸੁਝਾਅ ਆਇਆ ਕਿ ਆਪਾਂ ਥੋੜ੍ਹੇ ਜਿਹੇ ਪੈਸੇ ਲਾ ਕੇ ਮਸ਼ੀਨਰੀ ਲੈ ਲਈਏ?
ਵੀ ਆਪਦਾ ਕਾਰੋਬਾਰ ਦਾ ਆਪਦਾ ਹੀ ਕਾਰੋਬਾਰ ਹੀ ਹੁੰਦਾ ਜੀ। ਕਿਸੇ ਲੋਕਾਂ ਦੀ ਦਿਹਾੜੀਆਂ ਕਰਨੀਆਂ, ਕਈ ਲੈ ਕੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਲੱਗੇ ਰਹਿਣਾ, ਜਾਣੀ ਕਿ ਅਗਲੇ ਦੀ ਮਰਜ਼ੀ ਹੁੰਦੀ ਹੈ ਕਿਵੇਂ ਛੱਡਣਾ ਕੰਮ ਤੋਂ। ਹੁਣ ਆਪਦਾ ਕੰਮ ਆ, 200 ਕਮਾਈਏ, 300 ਕਮਾਈਏ, 500 ਕਮਾਈਏ।
ਜਦੋਂ ਮਰਜ਼ੀ ਚੱਕ ਲੈ।
ਯਾਨੀ ਤੁਸੀਂ ਖੁਸ਼ ਹੋ ਵੀ ਕਿਸੇ ਦੀ ਗੁਲਾਮੀ ਨਹੀਂ ਕਰਨੀ?
ਹਾਂ, ਖੁਸ਼ ਹਾਂ। ਗੁਲਾਮੀ ਨਹੀਂ ਕਰਨੀ, ਆਪਦਾ ਕੰਮ ਆ। ਪੰਜਾਬ 'ਚ ਆਪਦਾ ਕੰਮ ਕਰਨ ਲੋਕ।
ਓਕੇ ਆ।
ਤੇ ਜਾਣੀ ਸਾਡੇ ਲੋਕ ਕੰਮ ਤੋਂ ਥੋੜ੍ਹਾ ਪਰਹੇਜ਼ ਕਰਦੇ ਆ, ਸ਼ਰਮ ਮੰਨਦੇ।
ਪਰਹੇਜ਼ ਕਰਦੇ, ਸ਼ਰਮ ਮੰਨਦੇ ਆ ਵੀ ਮੈਂ ਆਟੋ ਚਲਾਉਂਗਾ, ਇਹਦੇ ਕੰਮ ਦਾ ਕੋਈ ਵੀ ਸ਼ਰਮ ਨਹੀਂ।
ਹਾਂ, ਪਰ ਆਟੋ ਦੀ ਕਮਾਈ ਦੇ ਨਾਲ ਪਰਿਵਾਰ ਵਧੀਆ?
ਹਾਂਜੀ, ਵਧੀਆ ਜੀ, ਵਧੀਆ।
ਵਧੀਆ ਪਲਦਾ?
ਹਾਂਜੀ।
ਵਧੀਆ ਜੀ, ਵਧੀਆ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ, ਧੰਨਵਾਦ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।